ਵੇ ਚੰਗਾ, ਮੇਰਾ ਹੀ ਮੂੰਹ ਬੰਦ ਕਰਾਈ ਜਾਈਂ, ਕਿਤੇ ਉਹਨੂੰ ਨਾ ਵਰਜਣੀ ਕਿਤੇ ਮਾੜਾ ਮੋਟਾ। ਖਾਈ ਜਾਓ ਘਰੇ ਹੀ ਬਣਾ ਬਣਾ ਕੇ ਸਭ ਕੁਛ।
ਤੇ ਕੀ ਉਹਨੂੰ ਕਵਾਂ ਵੀ ਨਾ ਬਣਾ ਉਹਦੇ ਵਾਸਤੇ ਕੁਛ ਵੀ?
ਤੇ ਤੂੰ ਇੰਨਾ ਤੇ ਕਹਿ ਹੀ ਸਕਦਾ ਸੀ ਨਾ ਵੀ ਪਹਿਲਾਂ ਚੰਗੀ ਤਰ੍ਹਾਂ ਉਹਨੂੰ ਪੁੱਛ ਤੇ ਲੈਂਦੀ ਵੀ ਆਉਣਾ ਵੀ ਆ ਕਿ ਨਹੀਂ ਆਉਣਾ।
ਭਾਬੀ, ਵੇਖ ਲਓ, ਮੈਨੂੰ ਮਾਫ ਕਰ ਦੋ। ਹਾਂ, ਮੈਂ ਅੱਗੇ ਤੋਂ ਨਹੀਂ ਇਦਾਂ ਦੀ ਗਲਤੀ ਕਰਦੀ।
ਸੰਦੀਪ, ਏਦਾਂ ਨਾ ਕਰ।
ਮੰਮੀ, ਇੱਧਰ ਆਓ, ਮੇਰੀ ਗੱਲ ਸੁਣੋ।
ਹਾਂ ਪੁੱਤ, ਕੀ ਕੰਮ ਪੈ ਗਿਆ?
ਸਾਰਾ ਦਿਨ ਬਸ ਕੰਮ ਹੀ ਲੱਗੇ ਰਹਿੰਦੇ ਆ। ਉਹ ਕੀ ਕਰਦੀ ਰਹਿੰਦੀ ਵਿਹਲੀ?
ਤਾਂ ਕੀ ਆ? ਉਹਨੇ ਕੀ ਕਰਨਾ ਵਾ? ਕੀ ਕਰਨ ਡਈ ਆ, ਪਤਾ ਵਾ?
ਡਈ ਰਸੋਈ 'ਚ ਕੰਮ ਕਰਨ, ਹੋਰ ਉਹਨੇ ਕੀ ਕਰਨਾ ਵਾ?
ਅੱਛਾ, ਹਾਂ ਹਾਂ, ਤੇ ਕੀ ਆਖਣ ਡਈ ਤੂੰ, ਕੰਮ ਕੀ ਆ?
ਮੰਮੀ, ਮੇਰੇ ਮਨ ਤੇ ਨਾ ਬੜੀ ਟੈਨਸ਼ਨ ਜੀ ਬਹਿ ਗਈ ਆ। ਕੱਲ ਦੀ ਜਿਹੜੀ ਗੱਲ ਨਹੀਂ ਹੋਈ ਸੀ, ਧੱਕਾ ਮਾਰ ਕੇ ਮੈਨੂੰ ਗਈ ਸੀ। ਮੈਨੂੰ ਇਹ ਆ ਕਿ ਕਿਤੇ ਭਰਾ ਨੂੰ ਦੱਸ ਦਿੱਤਾ ਨਾ ਉਹਨੇ, ਤੇ ਭਰਾ ਨੇ ਵੀ ਮੈਨੂੰ ਬਾਹਰ ਕੱਢ ਦੇਣਾ। ਮੈਂ ਫਿਰ ਕਿੱਥੇ ਜਾਊਂਗੀ? ਇੱਥੋਂ ਵੀ ਧੱਕੇ ਵੱਜਣੇ ਮੈਨੂੰ, ਉੱਥੋਂ ਵੀ ਧੱਕੇ ਵੱਜਣ ਡੇ ਆ। ਮੈਂ ਤਾਂ ਸੋਚਿਆ ਸੀ ਭਲੀ ਮਾਨਸ ਵਾ, ਇਹ ਤੇ ਬੜੀ ਚਲਾਕ ਨਿਕਲੀ ਆ।
ਭਲੀ ਮਾਨਸ ਆ, ਇਹ ਬੜੀ ਚਲਾਕ ਈ ਓ, ਤੈਨੂੰ ਕੀ ਪਤਾ ਵਾ? ਕੋਈ ਗੱਲ ਨੀ, ਤੂੰ ਟੈਨਸ਼ਨ ਨਾ ਲੈ, ਕੁਛ ਨਹੀਂ ਹੁੰਦਾ ਤੈਨੂੰ, ਮੈਂ ਸਮਝਾ ਲਾਂਗੀ ਆਪੇ ਹੀ। ਇਹੋ ਜਿਹਾ ਫਿਕਰ ਨਹੀਂ ਕਰਨਾ ਤੂੰ ਇੰਨਾ। ਇਹ ਜਿਹੜੀ ਭੂਏ ਚੜੀ ਹੈ ਨਾ, ਇਹਨੂੰ ਮੈਂ ਲਾਉਣ ਦੀ ਜਾਚ ਆ ਮੈਨੂੰ।
ਨਹੀਂ ਮੰਮੀ, ਜਿੱਦਾਂ ਦੀ ਇਹ ਹੈਗੀ ਆ ਨਾ, ਜਿੱਦਾਂ ਇਹ ਧੱਕਾ ਮਾਰ ਕੇ ਗਈ ਸੀ, ਇਹਦਾ ਨਾ ਕੋਈ ਨਾ ਕੋਈ ਇਲਾਜ ਕਰਨਾ ਹੀ ਪੈਣਾ ਵਾ।
ਕਰਨਾ ਪੈਣਾ, ਤੂੰ ਫਿਕਰ ਨਾ ਕਰ।
ਮੇਰੇ ਕੋਲ ਨਾ ਇੱਕ ਸਕੀਮ ਹੈਗੀ ਆ।
ਅੱਛਾ।
ਦੱਸਾਂ ਤੁਹਾਨੂੰ? ਮੰਮੀ, ਇੱਧਰ ਆਓ, ਦੱਸਾਂ।
ਆਹ ਸਕੀਮ ਵਧੀਆ ਦੱਸੀ ਹੈ ਤੂੰ। ਹੁਣ ਜਿੱਦਾਂ ਤੈਨੂੰ ਚੰਗਾ ਲੱਗਦਾ ਨਾ, ਉਦਾਂ ਹੀ ਕਰ ਲਾ।
ਮੰਮੀ, ਸਾਨੂੰ ਤੇ ਮਿੱਠੇ ਪਿਆਰੇ ਹੋਣਾ ਪੈਣਾ ਵਾ।
ਆਹੋ, ਹੋਣਾ ਹੀ ਪੈਣਾ ਹੁਣ।
ਅਸੀਂ ਵੀ ਨਾ ਜ਼ਿਆਦਾ ਧੱਕਾ ਉਹਦੇ ਨਾਲ ਕਰ ਲਿਆ ਵਾ। ਕੋਈ ਗੱਲ ਨਹੀਂ, ਇਹਨੂੰ ਤੇ ਮੈਂ ਆਪਣੇ ਵੱਸ 'ਚ ਕਰ ਲੂੰਗੀ ਦੋਵਾਂ ਮਿੰਟਾਂ 'ਚ।
ਇਹ ਮੇਰੀ ਤਾਂ ਅੱਗੇ ਬੜੀ ਚਲਾਕ ਆ, ਵੇਖਣ ਕੀ ਡਈ ਆ? ਜਾ ਫਿਰ ਚੌਂਕੇ 'ਚ ਜਾ ਕੇ ਵੇਖ ਕੀ ਬਣ ਡਿਆ ਵਾ।
ਮੰਮੀ, ਤੁਸੀਂ ਇੱਥੇ ਬੈਠੇ ਰਹੋ ਤੇ ਮੈਂ ਆਉਂਦੀ ਹੋ ਕੇ।
ਜਾ ਫਿਰ ਵੇਖ ਜਾ ਕੇ ਕੰਮ ਕੀ ਕਰਨ ਡਈ ਆ। ਸੰਦੀਪ ਦਾ ਵੀ ਦਿਮਾਗ ਬੜਾ, ਪਤਾ ਨਹੀਂ ਕਿੱਥੋਂ ਇੰਨੀਆਂ ਸਕੀਮਾਂ ਲਾ ਲੈਂਦੀ ਹੈ। ਚੱਲ ਇਹ ਵੀ ਚੰਗਾ ਸਗੋਂ, ਲਾ ਤੇ ਲੈਂਦੀ ਹੈ ਨਾ, ਧੀ ਕਿਹਦੀ ਆ, ਮੇਰੀ ਹੈ ਨਾ।
ਭਾਬੀ ਜੀ, ਕੀ ਕਰਨ ਡੇ? ਭਾਬੀ ਜੀ, ਤੁਹਾਨੂੰ ਬੁਲਾਉਣ ਡਈ ਆ ਮੈਂ, ਕੀ ਗੱਲ ਹੋਈ ਆ?
ਸੰਦੀਪ, ਮੈਨੂੰ ਆਪਣੇ ਮੂੰਹੋਂ ਨਾ ਭਾਬੀ ਨਾ ਕਹਿ।
ਤੁਸੀਂ ਇਦਾਂ ਕਿਉਂ ਕਹਿਣ ਡੇ ਆ? ਕੱਲ ਮਾੜੀ ਜੀ ਗੱਲ ਹੀ ਹੋ ਗਈ, ਫਿਰ ਕੀ ਹੋ ਗਿਆ?
ਮਾੜੀ ਜੀ ਗੱਲ ਨਹੀਂ ਹੋਈ, ਤੁਸੀਂ ਤਾਂ ਮੈਨੂੰ ਘਰੋਂ ਕੱਢਣ ਤੱਕ ਜਾਣ ਡੀਆਂ ਸੀ।
ਚਲੋ ਮੈਨੂੰ ਵੀ ਗੁੱਸਾ ਸੀ, ਤਾਂ ਕਰਕੇ ਵੱਧ ਘੱਟ ਹੋ ਗਿਆ, ਤੇ ਹੁਣ ਮਾਫ ਕਰ ਦਿਓ, ਕੋਈ ਗੱਲ ਨਹੀਂ, ਫਿਰ ਕੀ ਆ?
ਸੰਦੀਪ, ਮਾਫ ਤੈਨੂੰ ਮੈਂ ਕੱਲ ਹੀ ਕਰਦਾ, ਮੈਨੂੰ ਕੰਮ ਕਰਨ ਦੇ, ਮੈਂ ਆਪਣਾ ਕੰਮ ਕਰਨ ਡਈ ਆ ਨਾ।
ਮੈਨੂੰ ਲੱਗਦਾ ਇਦਾਂ ਨਹੀਂ ਗੱਲ ਬਣਨੀ, ਮੈਨੂੰ ਸਿੱਧਿਆਂ ਹੋਣਾ ਹੀ ਪੈਣਾ ਵਾ, ਮੈਨੂੰ ਸਿੱਧਿਆਂ ਹੋਣਾ ਹੀ ਪੈਣਾ ਵਾ।
ਭਾਬੀ, ਚਲੋ ਹੁਣ ਗੁੱਸਾ ਛੱਡ ਦੋ ਹਾਂ। ਫਿਰ ਕੀ ਹੋ ਗਿਆ? ਮੇਰੇ ਕੋਲ ਵੀ ਗਲਤੀ ਹੋ ਗਈ ਆ, ਮੈਨੂੰ ਮਾਫ ਕਰ ਦੋ ਹਾਂ। ਕੱਲੀ ਕੱਲੀ ਮੇਰੀ ਭਾਬੀ ਆ, ਤੁਹਾਡੇ ਕੋਲ ਨਹੀਂ ਆਉਣਾ ਤੇ ਕਿੱਥੇ ਜਾਣਾ ਮੈਂ? ਇਦਾਂ ਨਾ ਕਰੋ ਭਾਬੀ, ਵੇਖ ਲਓ, ਮੈਨੂੰ ਮਾਫ ਕਰ ਦੋ ਹਾਂ, ਮੈਂ ਅੱਗੇ ਤੋਂ ਨਹੀਂ ਇਦਾਂ ਦੀ ਗਲਤੀ ਕਰਦੀ।
ਸੰਦੀਪ, ਏਦਾਂ ਨਾ ਕਰ। ਸੰਦੀਪ, ਮੇਰੇ ਗਾੜੀ ਹੱਥ ਜੋੜ ਕੇ ਮੈਨੂੰ ਸ਼ਰਮਿੰਦਾ ਨਾ ਕਰ। ਤੂੰ ਮੇਰੀ ਛੋਟੀ ਨਨਾਣ ਵਾ ਤੇ ਕੱਲੀ ਕੱਲੀ ਆ, ਤੇ ਮੈਂ ਤੇਰੇ ਨਾਲ ਇਦਾਂ ਥੋੜਾ ਕਰਨਾ ਵਾ। ਮੈਂ ਤੇ ਇਹੀ ਚਾਹੁੰਦੀ ਸੀ ਕਿ ਤੂੰ ਆਪਣੇ ਘਰ ਸੁਖੀ ਵਸੇ, ਤਾਂ ਕਰਕੇ ਮੈਂ ਤੈਨੂੰ ਡਈ ਸੀ ਸਮਝਾਉਣ।
ਭਾਬੀ, ਤੁਸੀਂ ਮੈਨੂੰ ਮਾਫ ਕਰ ਦਿੱਤਾ ਵਾ ਨਾ, ਇੰਨਾ ਹੀ ਬੜਾ ਵਾ। ਹੁਣ ਤੁਸੀਂ ਜਿੱਦਾਂ ਕਹੋਗੇ ਨਾ, ਮੈਂ ਉਦਾਂ ਹੀ ਕਰੂੰਗੀ।
ਸੰਦੀਪ, ਚੱਲ ਆਹ ਗੱਲ ਛੱਡ, ਮੈਨੂੰ ਇਹ ਦੱਸ ਕਿ ਸੋਨਾ ਇੱਥੇ ਕਿੱਦਾਂ ਆਇਆ ਵਾ?
ਭਾਬੀ, ਜੇ ਤੁਸੀਂ ਸੱਚ ਪੁੱਛੋ ਨਾ ਤੇ ਮੈਂ ਤੁਹਾਨੂੰ ਦੱਸਦੀ ਆ। ਤੁਹਾਨੂੰ ਵੀ ਪਤਾ ਵਾ ਕਿ ਜਿਹੜੀ ਸਾਡੀ ਚਾਚੀ ਆ ਨਾ, ਉਹ ਜਾਦੂਗਰਨੀ ਹੈਗੀ ਆ, ਤੇ ਮੈਂ ਨਾ ਉਹਦੇ ਡਰ ਤੋਂ ਨਾ ਇਹ ਵਾਲੀ ਮੰਮੀ ਨੂੰ ਸੋਨਾ ਫੜਾਤਾ ਕਿ ਕਿਤੇ ਹੋਰ ਕੁਝ ਕਰ ਨਾ ਦਵੇ। ਅਸੀਂ ਕਿਹੜਾ ਸੋਨਾ ਕਿਤੇ ਖਾ ਲਿਆ ਵਾ, ਮੰਮੀ ਕੋਲ ਹੀ ਪਿਆ ਵਾ। ਉਹ ਤੇ ਮੇਰਾ ਝੂਠਾ ਹੀ ਨਾਂ ਲੱਗ ਗਿਆ ਵਾ ਕਿ ਸੰਦੀਪ ਚੋਰੀ ਕਰਕੇ ਲੈ ਗਈ, ਆਪਣੇ ਪੇਕੇ ਦੇਤਾ ਉਹਨੇ।
ਸੰਦੀਪ, ਹੁਣ ਵੀ ਤੂੰ ਸੱਚ ਦੱਸਿਆ ਹੀ ਹੈ ਨਾ। ਪਹਿਲਾਂ ਇਹ ਗੱਲ ਤੂੰ ਆਪਣੇ ਸਹੁਰੇ ਦੱਸਦੀ ਤੇ ਨਾ ਇੰਨਾ ਖਲਾਰਾ ਪੈਂਦਾ।
ਚਲੋ ਭਾਬੀ, ਉਹ ਤੇ ਨਾਂ ਲੱਗਣਾ ਹੀ ਲੱਗ ਗਿਆ ਵਾ। ਹੁਣ ਤੁਸੀਂ ਮੇਰਾ ਸਾਥ ਦਿਓਗੇ ਨਾ ਪੂਰਾ?
ਨਹੀਂ, ਮੈਂ ਤੇਰਾ ਪੂਰਾ ਸਾਥ ਦਊਂਗੀ ਜੇ ਤੂੰ ਮੈਨੂੰ ਸੱਚ ਦੱਸਿਆ ਨਾ। ਹੁਣ ਨਹੀਂ ਮੈਂ ਤੇਰਾ ਸਾਥ ਛੱਡਦੀ, ਠੀਕ ਆ? ਤੇ ਸਹੁਰੇ ਪਰਿਵਾਰ ਨੂੰ ਵੀ ਆਪਣਾ ਪਰਿਵਾਰ ਸਮਝਿਆ ਕਰ। ਜਿੱਦਾਂ ਤੈਨੂੰ ਆਹ ਮੰਮੀ ਹੈ ਨਾ ਆਪਣੀ, ਉੱਦਾਂ ਤੂੰ ਸੱਸ ਨੂੰ ਸਮਝਿਆ ਕਰ।
ਮੈਂ ਤੇ ਸਮਝਦੀ ਆ ਭਾਬੀ, ਮੈਂ ਕੀ ਕਰਾਂ, ਉਹ ਜਿਹੜੀ ਚਾਚੀ ਆ ਨਾ, ਉਹ ਬੜੀ ਚਲਾਕ ਆ, ਮੰਮੀ ਬੜੀ ਛੇਤੀ ਪਿੱਛੇ ਲੱਗ ਜਾਂਦੇ ਉਹਨਾਂ ਦੇ।
ਤੂੰ ਨਾ ਕਿਸੇ ਦੇ ਮਗਰ ਲੱਗ ਕੇ ਨਾ ਆਪਣਾ ਘਰ ਨਾ ਖਰਾਬ ਕਰੀ।
ਚਲੋ ਕੋਈ ਗੱਲ ਨਹੀਂ ਭਾਬੀ, ਜਿਹੜੀਆਂ ਗਲਤੀਆਂ ਹੋ ਗਈਆਂ ਵਾ, ਕੋਈ ਗੱਲ ਨਹੀਂ, ਮੈਨੂੰ ਵੀ ਦੱਸ ਦਿਓ ਕਿਹੜਾ ਕੰਮ ਕਰਨ ਵਾਲਾ, ਮੈਂ ਤੁਹਾਡੇ ਨਾਲ ਕਰਾ ਦਿੰਦੀ।
ਕੰਮ ਦੀ ਨਹੀਂ ਕੋਈ ਗੱਲ, ਕੰਮ ਮੈਂ ਕਰ ਲੈਨੀ ਆ। ਇੱਕ ਮੇਰੀ ਗੱਲ ਸੁਣ, ਭਾਵੇਂ ਤੂੰ ਇੱਥੇ 2 ਮਹੀਨੇ ਰਹਿ, ਭਾਵੇਂ 1 ਮਹੀਨਾ ਰਹਿ, ਪਰ ਉੱਥੇ ਲੜ ਕੇ ਨਹੀਂ ਆਉਣਾ। ਰਾਜੀ ਖੁਸ਼ੀ ਆਇਆ ਕਰ ਤੇ ਰਾਜੀ ਖੁਸ਼ੀ ਜਾਇਆ ਕਰ, ਠੀਕ ਆ ਨਾ?
ਹਾਂ ਭਾਬੀ, ਹੁਣ ਤੁਸੀਂ ਜਿੱਦਾਂ ਕਹੋਗੇ ਨਾ, ਮੈਂ ਉਦਾਂ ਹੀ ਕਰੂੰਗੀ, ਕਿਸੇ ਦੇ ਪਿੱਛੇ ਨਹੀਂ ਲੱਗਦੀ।
ਚੱਲ ਠੀਕ ਹੈ ਮੇਰੇ ਬਹੂ।
ਚਲੋ ਜੇ ਕੋਈ ਕੰਮ ਕਰਨਾ ਹੋਊਗਾ ਨਾ ਤੇ ਮੈਨੂੰ ਦੱਸ ਦਿਓ।
ਨਹੀਂ ਨਹੀਂ, ਚੱਲ ਤੂੰ ਅੰਦਰ, ਮੈਂ ਆਪੇ ਕਰ ਲੈਂਦੀ ਕੰਮ। ਐਵੇਂ ਸ਼ਦੈਨ ਜੀ ਨੇ ਨਾ ਗੱਲ ਦਿਲ ਤੇ ਲਾ ਲਈ ਆ। ਜੇ ਮੈਨੂੰ ਇਹਨੇ ਕਿਤੇ ਪਹਿਲਾਂ ਦੱਸਿਆ ਹੁੰਦਾ ਨਾ, ਤੇ ਇੱਥੋਂ ਤੱਕ ਗੱਲ ਹੀ ਨਹੀਂ ਪਹੁੰਚਣ ਦੇਣੀ ਮੈਂ ਤੇ।
ਕੁੜੀ ਗਈ ਤੇ ਹੈ ਵਾ, ਪਤਾ ਨਹੀਂ ਕਿਹਦੇ ਮੂੰਹ ਬੋਲਦੀ ਆ ਗਾੜੀਆਂ।
ਮੰਮੀ, ਜਿਹੜੀ ਮੈਂ ਸਕੀਮ ਲਾਈ ਸੀ ਨਾ, ਉਹ ਸਾਡੀ ਕਾਮਯਾਬ ਹੋ ਗਈ ਆ।
ਚੱਲ ਨਾ ਵਧੀਆ ਹੋ ਗਈ।
ਮੰਨ ਗਈ ਉਹ।
ਵਧੀਆ, ਇੱਥੇ ਆ, ਤੂੰ ਮੈਨੂੰ ਦੱਸ ਕੀ ਗੱਲ ਹੋਈ ਸੀ?
ਗੱਲ ਕੀ ਹੋਣੀ ਆ?
ਹੂੰ।
ਮੈਂ ਨਾ ਮਾੜਾ ਜਿਹਾ ਮੂੰਹ ਢਿੱਲਾ ਕਰਕੇ ਵਿਖਾਤਾ ਉਹਨੂੰ।
ਅੱਛਾ।
ਤੇ ਮੈਨੂੰ ਪੁੱਛਣ ਡਈ ਸੀ ਵੀ, ਉਹ ਮੈਨੂੰ ਨਾ ਸੋਨੇ ਵੱਲੋਂ ਪੁੱਛਣ ਡਈ ਸੀ ਕਿ ਇੱਥੇ ਕਿੱਦਾਂ ਆਇਆ। ਇਹ ਗੱਲ ਮੈਨੂੰ ਪਹਿਲਾਂ ਹੀ ਪਤਾ ਸੀ ਉਹਨੇ ਪੁੱਛਣੀ ਪੁੱਛਣੀ ਆ। ਇਹ ਸਕੀਮ ਤਾਂ ਮੈਂ ਪਹਿਲਾਂ ਹੀ ਲਾ ਲਈ ਸੀ। ਮੈਂ ਉਹਨੂੰ ਬਹਾਨਾ ਲਾਤਾ ਕਿ ਚਾਚੀ ਜਿਹੜੀ ਸਾਡੀ ਨਾ, ਉਹ ਜਾਦੂ ਟੂਣੇ ਕਰਦੀ ਆ, ਕਿਤੇ ਸੋਨੇ ਨੂੰ ਕੁਝ ਕਰ ਨਾ ਦਵੇ, ਤੇ ਮੈਂ ਤਾਂ ਕਰਕੇ ਮੰਮੀ ਨੂੰ ਫੜਾ ਗਈ ਤੇ ਉਹਨਾਂ ਨੇ ਮੈਨੂੰ ਚੋਰ ਸਮਝ ਲਿਆ। ਮੰਮੀ, ਆਹ ਗੱਲਬਾਤ ਹੋਈ ਆ, ਨਾਲੇ ਚੋਰ ਤੇ ਨਾਲੇ ਚਤਰ।
ਹਾਂ, ਵਧੀਆ ਕੰਮ ਕੀਤਾ ਈ ਤੂੰ, ਬਹੁਤ ਸੋਹਣਾ।
ਸਕੀਮ ਮੈਂ ਵਧੀਆ ਲਾਈ ਸੀ ਨਾ, ਮੰਨ ਗਏ ਨਾ ਹੁਣ ਸੰਦੀਪ ਕੌਰ ਨੂੰ?
ਹਾਂ, ਵਧੀਆ ਵਧੀਆ। ਧੀ ਕਿਹਦੀ ਫਿਰ ਤੂੰ? ਮੇਰੀ ਹੀ ਨਾ?
ਚੱਲ ਹੁਣ ਨਹੀਂ ਮੰਮੀ ਉਹਨੇ ਕੁਝ ਕਹਿਣਾ।
ਹਾਂ।
ਹੁਣ ਮੈਨੂੰ ਥੋੜਾ ਜਿਹਾ ਨਾ ਹੌਸਲਾ ਹੋ ਗਿਆ ਵਾ।
ਹੁਣ ਉਹਨੂੰ ਪਤਾ ਲੱਗ ਗਿਆ ਵਾ ਵੀ।
ਉਹਨੇ ਨਾ ਸਾਡੇ ਵੱਲ ਦੀ ਗੱਲ ਕਰਨੀ ਆ।
ਹੂੰ।
ਮੰਮੀ, ਇੱਕ ਸਕੀਮ ਮੈਂ ਹੋਰ ਲਾਈ ਆ ਪਿੰਡ ਜਾਣ ਦੀ।
ਉਹ ਕਿੱਦਾਂ ਉਹ ਕਿੱਦਾਂ ਪੁੱਤ?
ਚੱਲ ਦਾਲ ਵੀ ਬਣ ਗਈ ਆ ਤੇ ਆਟਾ ਵੀ ਗੁੰਨ ਕੇ ਰੱਖ ਲਿਆ ਵਾ। ਹੁਣ ਪਤਾ ਨਹੀਂ ਆ ਵੀਰ ਜੀ ਦਾ, ਆਉਂਦੇ ਵੀ ਆ ਕਿ ਨਹੀਂ, ਨਾ ਮੁੜ ਕੇ ਕੋਈ ਫੋਨ ਹੀ ਕੀਤਾ ਵਾ। ਚੱਲ ਵੇਖੀ ਜਾਂਦੀ ਆ।
ਰੁਪਿੰਦਰ, ਬਣ ਗਈ ਆ ਦਾਲ?
ਹਾਂਜੀ।
ਤੇ ਮੇਰੀ ਗੱਲ ਸੁਣ, ਉਹ ਹਿੰਦਾ ਅਜੇ ਤੱਕ ਆਇਆ ਹੀ ਨਹੀਂ ਆ, 11 ਵੱਜ ਗਏ ਆ ਉਤੋਂ।
ਪਤਾ ਨਹੀਂ ਆ, ਕੱਲ ਦਾ ਹੀ ਫੋਨ ਕੀਤਾ ਤੇ ਨਾ ਫੋਨ ਉਹਦਾ ਲੱਗਣ ਹੀ ਦਿਆ, ਖਰੇ ਰੀਚਾਰਜ ਖਤਮ ਹੋਇਆ ਵਿੱਚੋਂ।
ਤੇ ਤੂੰ ਤੇ ਕਹਿਣ ਡਈ ਉਹਨੇ ਸਵਖਤੇ ਆ ਜਾਣਾ ਵਾ। ਮੈਂ ਬੰਬੀ ਤੇ ਜਾਣਾ ਸੀ, ਉੱਥੇ ਵੀ ਨਹੀਂ ਗਿਆ।
ਮੈਂ ਸੋਚਿਆ ਵੀ ਕੱਲ ਕਹਿਣ ਤੇ ਦੇ ਸੀ ਤੇ ਕੀ ਪਤਾ ਆ ਹੀ ਜਾਣ।
ਵੇਖਾਂ ਕਿੱਦਾਂ ਡਈ ਆ ਅੰਦਰ ਤਿਆਰੀਆਂ ਕਰਨ, ਭਰਾ ਨੇ ਆਉਣਾ ਵਾ। ਕਿੱਡਾ ਉੱਥੇ ਨਾ ਜੱਜ ਨੇ ਆਉਣਾ ਗਾੜੀ, ਵੀ ਦੱਸ ਇਕੱਲੇ ਨੇ ਆਉਣਾ ਵਾ ਉਹਨੇ। ਤੇ ਕਿੱਦਾਂ ਕੂਕਰ ਧਰ ਕੇ ਬੈਠੀ ਆ ਦਾਲ ਦਾ, ਆਟਾ ਗੁੰਨ ਲਿਆ ਵਾ। ਆਵੇ ਭਾਵੇਂ ਨਾ ਹੀ ਮਗਰੋਂ ਤੋੜੀ, ਮੈਂ ਤਾਂ ਕਹਿੰਦੀ ਨਾ ਹੀ ਆਵੇ ਸਗੋਂ ਚੰਗਾ ਵਾ।
ਚੱਲ ਕੋਈ ਗੱਲ ਨਹੀਂ, ਫਿਰ ਆ ਜਾਂਦਾ ਵਾ ਆਪੇ।
ਆਹੋ, ਕੋਈ ਨਹੀਂ, ਆ ਜਾਂਦੇ ਆ ਜੇ ਆਉਣਾ ਹੋਊਗਾ ਤੇ।
ਆਹੋ। ਤੇ ਮੰਮੀ ਕਿੱਥੇ ਆ? ਉਹ ਨੀ ਲੱਭਣ ਡਈ।
ਇੱਥੇ ਹੋਣੇ ਆ ਬਾਹਰ ਹੀ, ਮੈਂ ਤਾਂ ਕੰਮ ਡਈ ਕਰਨ।
ਪਤਾ ਵਾ ਉਹਨੂੰ?
ਮੰਮੀ ਨੂੰ ਪਤਾ, ਦੱਸਿਆ ਆ।
ਚੱਲ ਕੋਈ ਗੱਲ ਨਹੀਂ, ਫਿਰ ਆਉਂਦਾ ਵਾ ਤੇ ਫਿਰ ਮੈਨੂੰ ਦੱਸਦੀ ਹੈਂ।
ਚਲੋ ਠੀਕ ਆ।
ਆਹੋ।
ਚੱਲ ਇੱਕ ਜੇ ਪੈਸੇ ਹੋਣ ਨਾ ਫੋਨ 'ਚ ਤੇ ਬੰਦਾ ਫੋਨ ਕਰਕੇ ਪੁੱਛ ਲੈਂਦਾ ਵਾ। ਉਹ ਨਾ ਹੁਣ ਉਹਦੇ ਉੱਤੇ ਲੱਗਣ ਦਿਆ ਵਾ, ਨਾ ਪਤਾ ਵਾ ਵੀ ਆਉਣਾ ਵਾ ਕਿ ਨਹੀਂ ਆਉਣਾ। ਸਗੋਂ ਟੈਨਸ਼ਨ ਜਿਹੀ ਲੱਗ ਜਾਂਦੀ ਆ।
ਮਾਤਾ, ਕਰ ਲਿਆ ਕੰਮ ਧੰਦਾ?
ਕਰ ਲਿਆ।
ਕੀ ਹੋ ਗਿਆ ਵਾ ਹੁਣ?
ਹੋਣਾ ਕੀ ਆ, ਹੁਣ ਤੈਨੂੰ ਕਹਿਣ ਡਈ ਸੀ ਵੀ ਪਤਾ ਨਹੀਂ ਆਉਣਾ ਵਾ ਕਿ ਨਹੀਂ ਆਉਣਾ ਉਹਨੇ। ਤੇ ਮੇਰੀ ਗੱਲ ਸੁਣ, ਵੀ ਆਹ ਪਤੀਲਾ ਧਰ ਕੇ ਐਵੇਂ ਬਹਿ ਗਈ ਆ ਭਲਾ? ਕਿੱਦਾਂ ਡਈ ਆ ਤਿਆਰੀਆਂ ਕਰਨ, ਪਹਿਲਾਂ ਉਹਨੂੰ ਪੁੱਛ ਤੇ ਲੈਂਦੀ ਵੀ ਆਉਣਾ ਵੀ ਆ ਕਿ ਨਹੀਂ ਆਉਣਾ ਉਹਨੇ।
ਮਾਤਾ, ਆ ਜੋੜੇ ਤੇਰੇ ਗਾੜੀ ਹੱਥ, ਚੁੱਪ ਕੀਤੀ ਰਹਿ। ਘਰ 'ਚ ਨਾ ਕਪੱਤ ਨਾ ਪਾ ਕੇ ਬਹਿ ਜੀ। ਹੁਣ ਦਾਲ ਹੀ ਧਰ ਲਈ ਆ ਨਾ ਕੌਲੀ ਇੱਕ, ਨਾ ਵੀ ਆਊਗਾ ਤੇ ਘਰ ਖਾਧੀ ਜਾਊਗੀ। ਉਦਾਂ ਵੀ ਤਾਂ ਕੁਛ ਨਾ ਕੁਛ ਬਣਾਉਣਾ ਹੀ ਆ।
ਚੰਗਾ, ਮੇਰਾ ਹੀ ਮੂੰਹ ਬੰਦ ਕਰਾਈ ਜਾਈਂ, ਕਿਤੇ ਉਹਨੂੰ ਨਾ ਵਰਜਣੀ ਕਿਤੇ ਮਾੜਾ ਮੋਟਾ। ਖਾਈ ਜਾਓ ਘਰੇ ਹੀ ਬਣਾ ਬਣਾ ਕੇ ਸਭ ਕੁਛ।
ਤੇ ਕੀ ਉਹਨੂੰ ਕਵਾਂ ਵੀ ਨਾ ਬਣਾ ਉਹਦੇ ਵਾਸਤੇ ਕੁਛ ਵੀ?
ਤੇ ਤੂੰ ਇੰਨਾ ਤੇ ਕਹਿ ਹੀ ਸਕਦਾ ਸੀ ਨਾ ਵੀ ਪਹਿਲਾਂ ਚੰਗੀ ਤਰ੍ਹਾਂ ਉਹਨੂੰ ਪੁੱਛ ਤੇ ਲੈਂਦੀ ਵੀ ਆਉਣਾ ਵੀ ਆ ਕਿ ਨਹੀਂ ਆਉਣਾ ਉਹਨੇ।
ਓਏ ਆ ਜਾਂਦਾ ਵਾ, ਕੀ ਪਤਾ ਹੁਣ ਬੱਸੇ ਨਹੀਂ ਆਉਣ ਡਿਆ, ਕਾਹਤੇ ਸਾਈਕਲ ਤੇ ਆਉਣ ਡਿਆ ਵਾ।
ਤੇ ਤੂੰ ਜਾ ਕੇ ਲੈ ਆਉਂਦਾ।
ਜਾ ਕੇ ਲੈ ਆਉਂਦਾ ਇੱਥੇ। ਕੱਲ ਤੇ ਉਹਨੇ ਫੋਨ ਕੀਤਾ ਵਾ।
ਬੱਸੇ ਆਉਣ ਡਿਆ ਤੇ।
ਤੇ ਹੁਣ ਆ ਜਾਊਗਾ।
ਆ ਜਾਊਗਾ। ਵੇ ਤੇਰਾ ਤੇ ਵੱਸ ਨਹੀਂ ਚੱਲਦਾ। ਤੈਨੂੰ ਜੇ ਮਾੜਾ ਮੋਟਾ ਮੇਰਾ ਨਾ ਡਰ ਹੋਵੇ ਤੇ ਤੂੰ ਤਾਂ ਉਹਨੂੰ ਉੱਥੋਂ ਜਾ ਕੇ ਲੈ ਆਉਣਾ ਸੀ ਵੀ ਚੱਲ ਮੈਂ ਲੈ ਹੀ ਆਉਣਾ। ਜਿਹੜੀ ਗੱਲ ਮੈਂ ਤੈਨੂੰ ਕਹੀ ਸੀ ਨਾ, ਉਹਦੇ ਤੇ ਨਹੀਂ ਤੂੰ ਅਸਰ ਕਰਦਾ ਮਾਸਾ ਜਿੰਨਾ ਵੀ।
ਓਏ ਉੱਤੇ ਵੀ ਕੀਤਾ ਵਾ ਚੰਗਾ, ਹੁਣ ਉਹਦੇ ਹੁੰਦਿਆਂ ਨਾ ਕੋਈ ਗੱਲ ਕਰਦੀ ਜੇ ਆਊਗਾ ਤੇ।
ਤੇਰੇ ਕੋਲ ਤੇ ਜਿਹੜੀ ਹੋਊਗੀ ਨਾ, ਮੈਂ ਤੇ ਫਿਰ ਕਰਨੀ ਆ।
ਕਰ ਲਈ ਫਿਰ, ਅੱਗੇ ਵਾਂਗੂ ਕਪੱਤ ਪਾ ਕੇ ਤੇ ਬਹਿ ਜੀ।
ਚੰਗਾ ਜਾ ਤੂੰ, ਚੱਲ ਜਾ ਜਿੱਥੇ ਚੱਲਿਆ ਵਾਂ। ਇਹਨੇ ਤੇ ਡਰਦਾ ਹੀ ਰਹਿਣਾ ਸਾਰੀ ਉਮਰ ਬਸ। ਮੈਨੂੰ ਵੀ ਨਾਲ ਇਹਨੇ ਨਾ ਐਵੇਂ ਉਹਦੇ ਅਧੀਨ ਕਰ ਛੱਡਿਆ ਵਾ ਇਹਨੇ। ਇੱਕੋ ਗੱਲ ਕਰੀ ਜਾਂਦਾ, ਤੂੰ ਨਾ ਬੋਲੀ, ਤੂੰ ਨਾ ਬੋਲੀ। ਹੱਦ ਹੀ ਹੋ ਗਈ ਇਹਦੇ ਵਾਲੀ ਤੇ ਕਿਤੇ।
ਚੰਗਾ ਭਲਾ ਕੰਮ ਕਰ ਲੈਂਦੀ ਸੀ, ਆਹ ਸਿਆਪਾ ਨਵਾਂ ਹੀ ਮੇਰੇ ਗਲ ਪਾ ਤਾ ਵਾ। ਕੀ ਪਤਾ ਹੁਣ ਕੀ ਬਣਨਾ ਤੇ ਕੀ ਨਹੀਂ ਬਣਨਾ ਗਾੜੀ, ਜਿਹੜੀ ਪੇਕੇ ਜਾ ਕੇ ਬਹਿ ਗਈ ਆ ਹੁਣ।
ਭਾਈ ਸਤਿ ਸ੍ਰੀ ਅਕਾਲ।
ਸਤਿ ਸ੍ਰੀ ਅਕਾਲ, ਹੋਰ ਸੁਣਾ, ਠੀਕ ਠਾਕ?
ਹੋਰ ਹਿੰਦੇ, ਠੀਕ ਠਾਕ?
ਵਧੀਆ। ਵਧੀਆ। ਠੀਕ ਵਧੀਆ ਭਾਜੀ, ਹੋਰ ਸੁਣਾਓ?
ਆ ਲੈ ਲਾ ਕੁਰਸੀ।
ਸਤਿ ਸ਼੍ਰੀ ਅਕਾਲ ਵੀਰ ਜੀ।
ਭੈਣ ਸਤਿ ਸ੍ਰੀ ਅਕਾਲ, ਕੀ ਹਾਲ ਆ?
ਹਾਂਜੀ, ਬਸ ਠੀਕ ਆ। ਚਲੋ ਬੈਠੋ ਤੁਸੀਂ ਤੇ ਮੈਂ ਪਾਣੀ ਲੈ ਕੇ ਆਉਂਦੀ ਹਾਂ।
ਲੈ ਵਾ, ਲੈ ਵਾ।
ਪਾਣੀ ਇੱਥੇ ਕੀ ਲਿਆਉਣਾ ਵਾ, ਉਹਨੂੰ ਅੰਦਰ ਹੀ ਲੈ ਜਾ ਤੇ ਉੱਥੇ ਹੀ ਪਿਆਲ ਦੇ ਪਾਣੀ।
ਚਲੋ ਆ ਜਾਓ ਫਿਰ ਅੰਦਰ ਹੀ।
ਚੱਲ ਆ ਜਾ ਹਿੰਦੇ ਅੰਦਰ ਹੀ ਫਿਰ।
ਇਹਨੇ ਤੇ ਨਾ ਇੱਥੇ ਬਹਿ ਕੇ ਨਾ ਆਪਣੇ ਹੀ ਰੋਣੇ ਰੋਈ ਜਾਣੇ ਸੀਗੇ। ਮੈਂ ਤਾਂ ਹੀ ਇਹਨੂੰ ਅੰਦਰੇ ਘਲਾਤਾ ਵੀ ਜਾ ਲੈ ਜਾ ਅੰਦਰ, ਉੱਥੇ ਜਾ ਕੇ ਸੁਣਦੀ ਰਹਿ, ਮੇਰੇ ਕੋਲ ਤਾਂ ਨਹੀਂ ਸੁਣੇ ਜਾਂਦੇ।
ਹੋਰ ਸੁਣਾ ਹਿੰਦੇ ਫਿਰ, ਠੀਕ ਠਾਕ?
ਵਧੀਆ ਭਾਈ।
ਤੇ ਘਰਦਿਆਂ ਨੂੰ ਲੈ ਆਉਣਾ ਸੀ ਨਾਲ, ਤੂੰ ਇਕੱਲਾ ਹੀ ਆ ਗਿਆ ਵਾਂ।
ਘਰ ਦੇ ਫਿਰ ਇਦਾਂ ਹੀ ਕੰਮ ਕਾਰ ਡੇ ਕਰਨ ਤੇ ਮੈਂ ਚੱਲ ਮੈਂ ਜਾ ਕੇ ਹੋ ਆਉਂਦਾ।
ਅੱਛਾ ਅੱਛਾ। ਚੱਲ ਵਧੀਆ ਕੀਤਾ, ਇੰਨੀ ਲੇਟ ਹੋ ਗਿਆ ਨਾਲੇ ਤੂੰ।
ਉਹ ਭਾਜੀ ਬੱਸ ਖਰਾਬ ਹੋ ਗਈ ਰਾਹ 'ਚ।
ਅੱਛਾ ਅੱਛਾ।
ਉਹ ਮੁੜ ਕੇ ਉਹਨਾਂ ਦੂਸਰੀ ਬੱਸ ਮੰਗਾਈ ਤੇ ਉਹ ਲੇਟ ਬੜਾ ਕਰਤਾ ਉਹਨਾਂ।
ਹੂੰ ਹੂੰ। ਠੀਕ ਆ, ਠੀਕ ਆ। ਤੇ ਉਹ ਮੋਟਰਸਾਈਕਲ ਬਣਿਆ ਨੀ ਗਾ ਅਜੇ?
ਮੋਟਰਸਾਈਕਲ ਬਣ ਗਿਆ ਸੀ ਤੇ ਉਹ ਫੇਰ ਖਰਾਬ ਹੋ ਗਿਆ। ਉਹ ਫਿਰ ਮਿਸਤਰੀ ਕਹਿੰਦਾ ਸੀ ਵੀ ਓਨੇ ਪੈਸੇ ਤੇ ਫੇਰ ਲੱਗ ਜਾਣੇ ਆ ਤੇ ਓਨੇ ਦਾ ਮੋਟਰਸਾਈਕਲ ਨਹੀਂ ਜਿੰਨੇ ਪੈਸੇ ਲਾਉਣ ਡਿਆ ਤੂੰ।
ਅੱਛਾ ਅੱਛਾ। ਹੂੰ ਹੂੰ।
ਤੇ ਮੈਂ ਫਿਰ ਵੇਚ ਹੀ ਦਿੱਤਾ 5000 'ਚ।
ਉਹ ਚੱਲ ਕੋਈ ਨਹੀਂ, ਫੇਰ ਕਿਤੇ ਚੱਲਦਾ ਵੇਖ ਲਈ।
ਆ ਕੋਈ ਵੇਖ ਲੈਂਦੇ ਆ, ਕੋਈ ਚੰਗਾ ਮਿਲ ਜੂਗਾ ਤੇ।
ਆਹ। ਹੂੰ ਹੂੰ। ਤੇ ਜਾਣਾ ਫਿਰ ਕੰਮ ਤੇ?
ਜਾਈਦਾ, ਹਾਂਜੀ।
ਚੱਲ ਵਧੀਆ ਵਾ ਭਰਾ।
ਹੋਰ ਸੁਣਾਓ ਤੁਸੀਂ, ਝੋਨੇ ਦਾ ਕਿੱਦਾਂ?
ਹਾਂ, ਠੀਕ ਠਾਕ ਆ, ਵਧੀਆ ਵਾ। ਪਾਤੀ ਇੱਕ ਇੱਕ ਵਾਰੀ ਖਾਦ।
ਅੱਛਾ ਅੱਛਾ।
ਆਹ।
ਵੀਰ ਜੀ, ਤੁਸੀਂ ਭਾਬੀ ਹੁਣਾਂ ਨੂੰ ਲੈ ਆਉਣਾ ਸੀ ਨਾਲ।
ਤੇ ਨਾਲੇ ਕਦੇ ਦੇ ਆਏ ਸੀ ਤੇ ਚੱਲ ਉਹ ਵੀ ਹੋ ਜਾਂਦੇ।
ਭੈਣ, ਮੈਂ ਆਉਣਾ ਸੀ ਇੱਥੇ ਕੰਮ, ਤੇ ਜੇ ਮੈਂ ਸਿੱਧਾ ਆਉਣਾ ਹੁੰਦਾ ਨਾ ਇੱਥੇ, ਤੇ ਫਿਰ ਮੈਂ ਉਹਨੂੰ ਲੈ ਆਉਣਾ ਸੀ ਨਾਲ ਤੇਰੇ ਕੋਲ।
ਉਹ ਹਿੰਦੇ, ਜੇ ਕੰਮ ਆਉਣਾ ਸੀ ਤੂੰ ਤੇ ਪਹਿਲਾਂ ਇੱਥੇ ਛੱਡ ਜਾਂਦਾ ਉਹਨਾਂ ਨੂੰ, ਉਹ ਵੀ ਘੁੰਮ ਫਿਰ ਜਾਂਦੀਆਂ ਵਿਚਾਰੀਆਂ, ਤੇ ਮੁੜ ਕੇ ਤੂੰ ਆਪਣਾ ਕੰਮ ਵੇਖ ਆਉਂਦਾ।
ਉਹ ਤੇ ਗੱਲ ਤੁਹਾਡੀ ਠੀਕ ਆ ਭਾਜੀ, ਪਰ ਘਰ ਦਾ ਵੀ ਤੁਹਾਨੂੰ ਪਤਾ, ਰੋਟੀ ਪਾਣੀ ਦਾ ਫਿਰ ਉਹਨੇ ਕਰਨਾ ਹੁੰਦਾ ਵਾ।
ਹੂੰ ਹੂੰ। ਓਏ ਆਹੋ, ਉਹ ਤੇ ਹੈ ਹੀ ਆ।
ਤੇ ਬੱਚਿਆਂ ਦੇ ਸਕੂਲ ਲੱਗਣੇ ਆ, ਉਹਨਾਂ ਦਾ ਵੀ ਕੰਮ ਕਾਰ ਡਈ ਕਰਾਉਣਾ।
ਹੂੰ ਹੂੰ।
ਤੇ ਮੈਂ ਕਿਹਾ ਚੱਲ ਫਿਰ ਮੈਂ ਹੋ ਆਊਂਗਾ ਆਪ ਹੀ।
ਚੱਲ ਕੋਈ ਗੱਲ ਨਹੀਂ, ਫੇਰ ਕਿਤੇ ਆ ਜਾਊਗੀ। ਤੇ ਰੁਪਿੰਦਰ, ਤੂੰ ਬਹਿ ਤੇ ਮੈਂ ਮੰਮੀ ਨੂੰ ਘਲਾਉਣਾ ਹੈ।
ਚਲੋ ਠੀਕ ਆ।
ਆਹ।
ਰੁਪਿੰਦਰ, ਮੈਂ ਤੇ ਭਾਜੀ ਸਾਹਮਣੇ ਨਹੀਂ ਗੱਲ ਕਰਨ ਡਿਆ। ਮੈਨੂੰ ਵੀ ਮਜਬੂਰੀ ਸੀ, ਮੈਂ ਤੇ ਤਾਂ ਆਇਆ ਸੀ ਕਿ ਮੈਨੂੰ ਪੈਸਿਆਂ ਦੀ ਲੋੜ ਸੀ। ਭਾਬੀ ਤੇਰੀ ਠੀਕ ਨਹੀਂ ਹੈ ਕਿੰਨੇ ਦਿਨਾਂ ਦੀ, ਤੇ ਮੈਂ ਤੈਨੂੰ ਦੱਸਿਆ ਹੀ ਨਹੀਂ ਵੀ ਐਵੇਂ ਫਿਕਰ ਕਰੂਗੀ। ਤੇ ਮੈਂ ਚੱਲ ਭੈਣ ਕੋਲ ਜਾਂਦਾ ਵਾਂ ਤੇ 1000 2000 ਰੁਪਈਆ ਲੈ ਕੇ ਆਉਂਦਾ ਵਾਂ।
ਵੀਰ ਜੀ, ਤੁਸੀਂ ਮੈਨੂੰ ਦੱਸਿਆ ਕਿਉਂ ਨਹੀਂ? ਮੈਂ ਤੁਹਾਨੂੰ ਕੱਲ੍ਹ ਵੀ ਫੋਨ ਕੀਤਾ, ਤੁਸੀਂ ਮੈਨੂੰ ਕੱਲ੍ਹ ਹੀ ਦੱਸ ਦਿੰਦੇ। ਤੇ ਨਾਲੇ ਮੈਨੂੰ ਦੱਸੋ, ਤੁਹਾਡਾ ਫੋਨ ਵੀ ਨਹੀਂ ਲੱਗਣ ਦਿਆ, ਕੀ ਗੱਲ ਹੋਈ ਆ ਫੋਨ ਨੂੰ?
ਫੋਨ 'ਚ ਤੇ ਭੈਣ ਰੀਚਾਰਜ ਖਤਮ ਹੋ ਗਿਆ ਕੱਲ੍ਹ ਦਾ ਹੀ, ਤੇ ਮੈਂ ਰੀਚਾਰਜ ਕਿੱਥੋਂ ਕਰਾਉਣਾ ਸੀ? ਮੇਰੇ ਕੋਲ ਕੋਈ ਪੈਸਾ ਹੀ ਹੈ ਨਹੀਂ, ਤੇ ਕੰਮ ਵੀ ਬੰਦ ਹੋਏ ਆ, ਬਰਸਾਤਾਂ 'ਚ ਕੰਮ ਕਿਤੇ ਵੀ ਨਹੀਂ ਚੱਲਣ ਡਿਆ। ਇੰਨਾ ਹੱਥ ਤੰਗ ਹੋ ਗਿਆ ਵੀ ਮੈਂ ਚੱਲ ਭੈਣ ਕੋਲ ਜਾਂਦਾ ਹੁਣ।
ਕੋਈ ਗੱਲ ਨਹੀਂ ਆ ਵੀਰ ਜੀ, ਪੈਸੇ ਤੁਹਾਨੂੰ ਮੈਂ 1000 2000 ਦੇ ਦੂੰਗੀ, ਪਰ ਇਹ ਆ ਵੀ ਇਹਨਾਂ ਨੂੰ ਨਾ ਪਤਾ ਲੱਗੇ। ਜੇ ਕਿਤੇ ਇਹਨਾਂ ਨੂੰ ਪਤਾ ਲੱਗ ਗਿਆ ਨਾ, ਇਹਨਾਂ ਨੇ ਤੁਹਾਨੂੰ ਪਤਾ ਵਾ ਉਸੇ ਵੇਲੇ ਡਹਿ ਪੈਂਦੇ ਅੱਗੇ। ਕੋਈ ਗੱਲ ਨਹੀਂ, ਤੁਸੀਂ ਟਾਈਮ ਸਾਰੋ ਆਪਣਾ, ਜਦੋਂ ਤੁਹਾਡੇ ਕੋਲ ਹੋਣਗੇ ਤੁਸੀਂ ਦੇ ਦਿਓ। ਤੇ ਨਾਲੇ ਹੋਇਆ ਕੀ ਆ ਭਾਬੀ ਨੂੰ?
2-3 ਦਿਨ ਹੋ ਗਏ, ਠੀਕ ਹੀ ਨਹੀਂ ਆ। ਆਪਣੇ ਬੁਖਾਰ ਜਿਹਾ ਹੀ ਮੈਨੂੰ ਲੱਗਦਾ, ਮੈਂ ਟੈਸਟ ਟੁਸਟ ਕਰਾ ਕੇ ਵੇਖਣਾ ਵਾ।
ਨਹੀਂ, ਕੋਈ ਗੱਲ ਨਹੀਂ ਆ, ਤੁਸੀਂ ਟੈਸਟ ਕਰਵਾਓ, ਫਿਰ ਹੀ ਪਤਾ ਲੱਗੂਗਾ ਕੀ ਗੱਲ ਵਾ। ਤੇ ਉਸ ਹਿਸਾਬ ਨਾਲ ਫਿਰ ਦਵਾਈ ਲਿਓ।
ਆਹੋ। ਮੈਂ ਇੱਦਾਂ ਦਵਾਈ ਲਿਆਂਦੀ ਮਾੜੀ ਮੋਟੀ ਤੇ ਫਰਕ ਨਹੀਂ ਪਿਆ ਉਹਨੂੰ।
ਨਹੀਂ, ਕੋਈ ਗੱਲ ਨਹੀਂ ਆ, ਤੇ ਤੁਸੀਂ ਇੰਨੀ ਗੱਲ ਜੇ ਮੈਨੂੰ ਫੋਨ ਤੇ ਹੀ ਦੱਸ ਦਿੰਦੇ, ਚੱਲ ਮੇਰੀ ਵੀ ਟੈਨਸ਼ਨ ਦੂਰ ਹੋ ਜਾਂਦੀ ਥੋੜ੍ਹੀ ਜਿਹੀ।
ਮੈਂ ਕਿਹਾ ਚੱਲ ਮੈਂ ਜਾ ਕੇ ਨਾਲੇ ਪੈਸੇ ਲੈ ਆਉਂਦਾ, ਨਾਲੇ ਮਿਲ ਆਊਂਗਾ। ਤੇ ਆਪਣੇ ਇਹਨਾਂ ਨੂੰ ਤਾਂ ਮੈਂ ਕੀ ਦੱਸਣਾ ਵਾ, ਮੈਂ ਤਾਂ ਜੇ ਭਾਜੀ ਦੇ ਹੁੰਦੇ ਗੱਲ ਹੀ ਨਹੀਂ ਕੀਤੀ।
ਨਹੀਂ ਨਹੀਂ, ਕੋਈ ਗੱਲ ਨਹੀਂ, ਇਹ ਵਾਲੀ ਗੱਲ ਨਾ ਤੁਸੀਂ ਪਰਦੇ ਵਿੱਚ ਹੀ ਰਹਿਣ ਦਿਓ, ਆਪਣੇ ਦੋਵਾਂ ਵਿੱਚ ਹੀ ਆ। ਕੋਈ ਨਹੀਂ, ਮੈਂ ਤੁਹਾਨੂੰ ਨਾ ਦੇ ਦਿੰਦੀ ਆ ਪੈਸੇ, ਤੁਸੀਂ ਆਪਣਾ ਟਾਈਮ ਸਾਰ ਲਓ।
ਉੱਦਾਂ ਭੈਣ ਹੁਣ ਠੀਕ ਹੀ ਰਹਿੰਦੇ ਆ, ਕੋਈ ਗੱਲਬਾਤ ਨਹੀਂ ਕਰਦੇ ਹੁਣ?
ਨਹੀਂ ਵੀਰ ਜੀ, ਹੁਣ ਤਾਂ ਨਹੀਂ ਕੋਈ ਵੀ ਗੱਲਬਾਤ ਕੀਤੀ ਹੈਗੀ ਇਹਨਾਂ ਨੇ। ਬਾਕੀ ਇਹ ਆ, ਜੇ ਮਾੜੀ ਮੋਟੀ ਹੋ ਵੀ ਜਾਂਦੀ ਆ ਨਾ, ਤੇ ਚੁੱਪ ਕਰ ਰਹੀਦਾ ਵਾ, ਕੀ ਕਰਨਾ ਵਾ, ਰਹਿਣਾ ਤਾਂ ਹੁਣ ਇੱਥੇ ਹੀ ਆ, ਕਿੱਥੇ ਜਾਣਾ ਵਾ। ਤੇ ਬਾਕੀ ਕੋਈ ਨਹੀਂ, ਤੁਸੀਂ ਨਾ ਟੈਨਸ਼ਨ ਲਿਆ ਕਰੋ, ਠੀਕ ਠਾਕ ਆ ਸਭ ਇੱਥੇ।
ਚੱਲ ਠੀਕ ਆ ਰੁਪਿੰਦਰ, ਮੈਨੂੰ ਦੇ ਫਿਰ ਪੈਸੇ ਤੇ ਮੈਂ ਚੱਲਦਾ ਵਾਂ ਫਿਰ, ਹੈਂ।
ਉਹ ਨਹੀਂ ਵੀਰ ਜੀ, ਮੈਂ ਚਾਹ ਬਣਾ ਕੇ ਲਿਆਉਣੀ ਆ, ਨਾਲੇ ਮੈਂ ਤਾਂ ਰੋਟੀ ਪਕਾਈ ਆ ਤੁਹਾਡੇ ਵਾਸਤੇ।
ਨਹੀਂ ਨਹੀਂ ਭੈਣ, ਮੈਂ ਚਾਹ ਨਹੀਂ ਗੀ ਪੀਣੀ ਤੇ ਨਾ ਮੈਂ ਖਾਣੀ ਆ ਰੋਟੀ।
ਮੈਂ ਹੁਣ ਉਹਦਾ ਵੇਖਾਂ ਜਾ ਕੇ, ਉਹ ਬਹੁਤਾ ਮਾੜਾ ਹਾਲ ਸੀ ਤੇ ਮੈਂ ਪੈਸੇ ਲੈ ਆਵਾਂ ਪਹਿਲਾਂ ਜਾ ਕੇ।
ਲੈ ਦੱਸ, ਹੁਣ ਇਦਾਂ ਹੀ ਜਾਣਾ ਵਾ? ਪਾਣੀ ਘੁੱਟ ਪੀਤਾ ਵਾ, 2 ਮਿੰਟ ਲੱਗਣੇ, ਚਾਹ ਤੇ ਪੀ ਲਓ, ਚਾਹੇ ਰੋਟੀ ਖਾ ਲਓ।
ਨਹੀਂ ਨਹੀਂ, ਰੋਟੀ ਦੀ ਤੂੰ ਖੇਚਲ ਨਹੀਂ ਕਰਨੀ, ਤੈਨੂੰ ਪਤਾ ਹੈ ਵੀ ਮੈਂ ਤਾਂ ਛੇਤੀ ਚੱਲ ਜਾਣਾ ਵਾ ਤੇ ਬੱਸਾਂ ਵੀ ਅੱਗੇ ਉੱਦਾਂ ਦੀਆਂ ਵਾ, ਕੀ ਪਤਾ ਮੈਨੂੰ ਕਿੰਨਾ ਕੁ ਟਾਈਮ ਲੱਗਣਾ ਜੇ ਜਾਂਦਿਆਂ।
ਚਲੋ ਕੋਈ ਨਹੀਂ ਆ, ਬੈਠੋ ਤੁਸੀਂ ਤੇ ਮੈਂ ਵੇਖਨੀ ਆ ਭਲਾ।
ਭੈਣ ਦੇ ਘਰੋਂ ਪੈਸੇ ਮੰਗਣ ਨੂੰ ਤਾਂ ਨਹੀਂ ਜੀਅ ਕਰਦਾ, ਪਰ ਮਜਬੂਰੀ ਐਡੀ ਆ ਵੀ ਮੰਗਣੇ ਪੈਣ ਡੇ ਆ। ਉਹ ਵੀ ਵਿਚਾਰੀ ਕਿੱਦਾਂ ਡਈ ਆ ਕਰਨ, ਚੋਰੀ ਦੇਣ ਡਈ ਆ ਉਹਨਾਂ ਤੋਂ।
ਚੱਲ ਆ ਮੈਂ ਰੱਖੇ ਤੇ ਸਹੀ ਸੀ। ਚੱਲ ਦੇ ਦਿੰਨੀ ਆ ਵਿਚਾਰੇ ਨੂੰ, ਖਰੇ ਕਿੰਨੀ ਕੁ ਮਜਬੂਰੀ ਆ ਕਿ ਜਿਹੜਾ ਇੰਨੀ ਆਸ ਕਰਕੇ ਆਇਆ ਵਾ।
ਹਿੰਦੇ, ਪੀਤਾ ਚਾਹ ਪਾਣੀ?
ਹਾਂ ਮਾਸੀ, ਪੀ ਲਈ ਆ ਚਾਹ।
ਚੱਲ ਵਧੀਆ ਹੋ ਗਿਆ, ਤੇ ਤੂੰ ਨਾਲ ਲੈ ਆਉਂਦਾ ਉਹਨਾਂ ਨੂੰ।
ਉਹ ਮੈਂ ਫਿਰ ਮਾਸੀ ਇੱਥੇ ਕੰਮ ਆਇਆ ਸੀ ਤੇ ਮੈਂ ਚੱਲ ਭੈਣ ਕੋਲ ਹੋ ਚੱਲਦਾ ਵਾਂ।
ਚੱਲ ਵਧੀਆ ਕੀਤਾ।
ਹਾਂਜੀ।
ਹੋ ਗਿਆ ਤੇ।
ਚੰਗਾ ਮਾਸੀ, ਮੈਂ ਫਿਰ ਚੱਲਦਾ ਵਾਂ ਤੇ ਮੈਂ ਫਿਰ ਲੇਟ ਹੋ ਜਾਣਾ ਵਾਂ।
ਉਹ ਨਹੀਂ ਹਿੰਦੇ, ਰੋਟੀ ਬਣਾਈ ਆ ਭੈਣ ਤੇਰੀ ਨੇ, ਖਾ ਕੇ ਜਾਵੀਂ ਤੂੰ।
ਨਹੀਂ ਨਹੀਂ ਮਾਸੀ, ਰੋਟੀ ਨਹੀਂ ਮੈਂ ਖਾਣੀ, ਮੈਨੂੰ ਤਾਂ ਅੱਗੇ ਬੱਸ ਨੇ ਬੜੀ ਲੇਟ ਕਰਤਾ ਤੇ ਹੁਣ ਫੇਰ ਕੀ ਪਤਾ ਕਦੋਂ ਬੱਸ ਮਿਲਣੀ ਤੇ ਕਦੋਂ ਨਹੀਂ।
ਇਹ ਗੱਲ ਤੇ ਹੈਗੀ ਆ, ਤੇ ਚੱਲ ਉਹਨੇ ਵੀ ਇੰਨੀ ਖੇਚਲ ਨਾਲ ਬਣਾਈ ਸੀ ਤੇ ਤੂੰ ਖਾ ਹੀ ਜਾਂਦਾ।
ਕੋਈ ਗੱਲ ਨਹੀਂ ਮਾਸੀ ਜੀ, ਉੱਧਰ ਵੀ ਰੋਟੀਆਂ ਤੁਹਾਡੀਆਂ ਹੀ ਆ ਤੇ ਫੇਰ ਕਿਤੇ ਆ ਕੇ ਖਾ ਲਾਂਗੇ।
ਇਹ ਕਿੱਧਰ ਆਣ ਕੇ ਬਹਿ ਗਈ ਆ? ਉਦੋਂ ਦੀ ਬਾਹਰ ਬੈਠੀ ਆ, ਹੁਣ ਦੱਸ ਲਾਗੇ ਆ ਕੇ ਬਹਿ ਗਈ ਆ। ਹੁਣ ਵੀ ਤੂੰ ਬਾਹਰੇ ਮਰੀ ਰਹੋ ਕਿਤੇ। ਹੁਣ ਮੈਂ ਪੈਸੇ ਕਿੱਦਾਂ ਦੇਵਾਂ ਉਹਨੂੰ ਵਿਚਾਰੇ ਨੂੰ? ਜੇ ਕਿਤੇ ਇਹਦੇ ਸਾਹਮਣੇ ਦਿੱਤੇ ਨਾ ਤੇ ਇਹਨੇ ਤੇ ਨਾ ਗੱਲਾਂ ਬਾਤਾਂ ਬੜੀਆਂ ਸੁਣਾਉਣੀਆਂ ਵਾ। ਕਿੱਦਾਂ ਕਰਾਂ ਹੁਣ, ਕਿੱਦਾਂ ਦੇਵਾਂ ਪੈਸੇ?
ਚੱਲ ਪੁੱਤ, ਮਰਜ਼ੀ ਆ ਤੇਰੀ ਫਿਰ, ਜੇ ਨਹੀਂ ਰੋਟੀ ਖਾਣੀ ਤੇ।
ਹਾਂ, ਕੋਈ ਨਹੀਂ ਮਾਸੀ, ਚਲੋ ਠੀਕ ਆ ਫਿਰ ਮਾਸੀ।
ਚੱਲ ਚੰਗਾ ਫਿਰ।
ਚਲ ਠੀਕ ਆ, ਚੰਗਾ ਫਿਰ ਭੈਣ।
ਵੀਰ ਜੀ, ਆਹ ਫੜੋ ਪੈਸੇ। ਅੰਦਰ ਤੇ ਮੰਮੀ ਆ ਗਈ ਸੀ ਤੇ ਮੇਰੇ ਕੋਲ ਦਿੱਤੇ ਨਹੀਂ ਗਏ।
ਹਾਂ, ਚੱਲ ਕੋਈ ਨਹੀਂ।
ਆਹੋ।
ਤੇ ਕੋਈ ਨਹੀਂ, ਜਦੋਂ ਮੇਰੇ ਕੋਲ ਹੋ ਗਏ ਨਾ ਤੇ ਮੈਂ ਦੇ ਜਾਵਾਂਗਾ, ਹੈਂ।
ਉਹ ਨਹੀਂ ਨਹੀਂ, ਮੋੜਨ ਦੀ ਫਿਕਰ ਕਾਹਲੀ ਕਰਨ ਦੇ ਆ? ਕੋਈ ਗੱਲ ਨਹੀਂ, ਤੁਸੀਂ ਭਾਬੀ ਨੂੰ ਚੰਗੀ ਤਰ੍ਹਾਂ ਦਵਾਈ ਲਿਆ ਕੇ ਦਿਓ, ਉਹਦੇ ਟੈਸਟ ਕਰਵਾਓ ਵੀ ਗੱਲ ਕੀ ਆ।
ਹਾਂ, ਨਹੀਂ ਨਹੀਂ, ਮੈਂ ਕੱਲ੍ਹ ਨੂੰ ਕਰਾ ਲੈਣੇ ਆ ਟੈਸਟ ਤੇ ਫਿਰ।
ਆਹੋ, ਤੇ ਕੋਈ ਗੱਲ ਨਹੀਂ, ਨਾ ਹੋਊ ਨਾ ਤੇ ਮੈਂ ਇਹਨਾਂ ਨੂੰ ਨਾਲ ਲੈ ਕੇ ਤੇ ਆਉਂਗੀ ਕਿਸੇ ਦਿਨ ਪਤਾ ਲੈਣ।
ਹਾਂਜੀ। ਆ ਜੀ, ਆ ਜੀ। ਚੱਲ ਠੀਕ ਆ ਫਿਰ ਭੈਣਾ, ਮੇਰੀ ਬੱਸ ਨਾ ਨਿਕਲ ਜੇ, ਮੈਂ ਚੱਲਦਾ ਫਿਰ, ਹੈਂ।
ਚਲੋ ਠੀਕ ਆ ਵੀਰ ਜੀ।
ਚੰਗਾ।
ਠੀਕ। ਖਰੇ ਕਿੱਦਾਂ ਵਿਚਾਰਾ ਧੱਕੇ ਖਾਂਦਾ ਆਇਆ ਵਾ।